ਸਮੇਂ ਦੀ ਕੁਛ ਨਜ਼ਾਕਤ ਐਸੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਵਿਖੇ ਜੋ ਭੁੱਖ ਹੜਤਾਲ ਤੇ ਬੈਠੇ ਹਨ, ਬੜਾ ਹੀ ਦੁੱਖ ਮਹਿਸੂਸ ਹੋ ਰਿਹਾ ਹੈ। ਸਾਡੀ ਜਿੰਨੀ ਵੀ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਸਰਕਾਰ ਨੇ ਧੋਖੇ ਨਾਲ ਜਾ ਕੇ ਵੇਖੋ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਕਿੱਥੇ ਕਿੱਥੇ ਜਾ ਕੇ ਬੰਦ ਕੀਤਾ ਹੈ। ਬੜਾ ਦੁੱਖ ਹੋ ਰਿਹਾ ਹੈ। ਉਹਨਾਂ ਦੇ ਮਾਤਾ ਜੀ ਵੀ, ਉਹਨਾਂ ਨੂੰ ਵੀ ਖੂਨ ਦੀਆਂ ਉਲਟੀਆਂ ਲੱਗੀਆਂ ਹਨ। ਕਈ ਸਿੰਘਾਂ ਦੀ ਹਾਲਤ ਬੜੀ ਨਾਜ਼ੁਕ ਹੈ। ਆਪਾਂ ਸਾਰੇ ਰਲ ਕੇ ਉਹਨਾਂ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ। ਸਾਡੇ ਆਪਣੇ ਹੀ ਪਰਿਵਾਰ ਹਨ, ਸਾਡੇ ਆਪਣੇ ਹੀ ਵੀਰ ਹਨ, ਬੱਚੇ ਹਨ, ਭੈਣ ਭਰਾ ਹਨ। ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਸਾਡੇ ਇਹ ਜੋੜ ਮੇਲ ਮਨਾਏ ਤਾਂ ਹੀ ਸਫਲੇ ਹਨ ਜੇ ਸਾਡੇ ਪਰਿਵਾਰ ਵਿੱਚ ਖੁਸ਼ੀਆਂ ਹੋਣ, ਸਾਡੇ ਪਰਿਵਾਰ ਵਿੱਚ ਏਕਤਾ ਹੋਵੇ, ਸਾਡੇ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਖਾਏ ਜੀਵੋ ਸਿੱਖ ਪਰਿਵਾਰ। ਮਹਾਰਾਜ ਸਾਰਾ ਸਾਡਾ ਪਰਿਵਾਰ ਹੈ। ਇਹ ਗੁਰਸਿੱਖ ਜਿੰਨੇ ਹਨ, ਇਹ ਸਾਡਾ ਪਰਿਵਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਆਪਣੇ ਗੁਰਸਿੱਖ ਪਰਿਵਾਰ ਨੂੰ ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸਰਕਾਰਾਂ ਨੂੰ ਵੀ ਮਹਾਰਾਜ ਮੱਤ ਸੁਮੱਤ ਬਖਸ਼ ਕੇ ਉਹਨਾਂ ਕੋਲੋਂ ਸਹੀ ਫੈਸਲੇ ਸਤਿਗੁਰੂ ਕਰਵਾਉਣ। ਪੰਥ ਵਿੱਚ ਸਦਾ ਚੜ੍ਹਦੀ ਕਲਾ ਏਕਤਾ ਬਖਸ਼ੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ। ਦਾਸ ਵੱਲੋਂ ਹੋਰ ਵੀ ਇੱਕ ਵਧਾਈ ਹੈ ਭਾਈ ਬਲਕੌਰ ਸਿੰਘ ਜੀ, ਜਿਨ੍ਹਾਂ ਦੇ ਘਰ ਸਿੱਧੂ ਮੂਸੇਵਾਲੇ ਨੇ ਦੁਬਾਰਾ ਜਨਮ ਲਿਆ। ਭਾਈ ਸਤਿਗੁਰ ਨੂੰ ਵੀ ਪਤਾ ਹੈ ਕਿ ਨਿਸ਼ਾਨ ਔਰਤ ਈਮਾਨ, ਦੌਲਤ ਗੁਜਰਾਨ, ਪੁੱਤਰ ਨਿਸ਼ਾਨ, ਧਰਮ ਕਿਆ ਫਕੀਰੀ, ਕਿਆ ਹਿੰਦੂ ਕਿਆ ਮੁਸਲਮਾਨ। ਇਹ ਜੋ ਹੈ ਧਰਮ ਹਨ ਸਾਰੇ ਗੁਰੂ ਦੇ ਬਣਾਏ, ਪਰਮੇਸ਼ਵਰ ਦੇ ਬਣਾਏ ਹਨ, ਕਿਸੇ ਬੰਦੇ ਦੇ ਬਣਾਏ ਨਹੀਂ ਹਨ। ਮਹਾਰਾਜ ਸਾਰੇ ਧਰਮਾਂ 'ਚ ਵਸਦੇ ਹਾਂ, ਜਿਨ੍ਹਾਂ ਨੂੰ ਆਪਣੇ ਆਪਣੇ ਇਸ਼ਟ ਗੁਰੂ ਨਾਲ ਪਿਆਰ ਹੈ, ਉਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਖੁਸ਼ੀਆਂ ਬਖਸ਼ਣ। ਤੇ ਸਾਡੇ ਵੀ ਜੋ ਬੱਚੇ ਜੇਲ੍ਹਾਂ ਦੇ ਵਿੱਚ ਬੰਦ ਹਨ, ਮਹਾਰਾਜ ਉਹਨਾਂ ਨੂੰ ਰਿਹਾਈਆਂ ਬਖਸ਼ਣ। ਸਰਕਾਰਾਂ ਬਹੁਤ ਤਸ਼ੱਦਦ ਕਰਦੀਆਂ ਹਨ, ਧੋਖੇ ਦੇ ਨਾਲ ਸਿੰਘਾਂ ਨੂੰ ਫੜ ਫੜ ਕੇ ਕੈਦ ਕਰ ਰਹੇ ਹਨ। ਨਾਲ ਹੀ ਬਦਨਾਮ ਕੀਤਾ ਜਾਂਦਾ ਹੈ ਕਿ ਪੰਜਾਬ ਨਸ਼ੇ ਵਿੱਚ ਡੁੱਬਿਆ ਹੈ। ਨਹੀਂ ਭਾਈ, ਪੰਜਾਬ ਨਸ਼ੇ ਵਿੱਚ ਨਹੀਂ ਡੁੱਬਿਆ, ਨਸ਼ੇ ਵਿੱਚ ਕੁਛ ਲੋਕ ਡੁੱਬੇ ਹਨ, ਜੋ ਕਿ ਆਪ ਹੀ ਸਰਕਾਰਾਂ ਇਹੋ ਜਿਹੇ ਨਸ਼ੇ ਲਿਆ ਲਿਆ ਕੇ ਦੁਨੀਆ 'ਚ ਵੰਡ ਰਹੀ ਹੈ, ਜਿਹਦੇ ਨਾਲ ਸਾਡੀ ਜੋ ਹੈ ਸ਼ਕਤੀ ਖਤਮ ਹੋ ਜਾਏ, ਸਾਡੀ ਏਕਤਾ ਅਖੰਡਤਾ ਖਤਮ ਹੋ ਜਾਏ। ਇਹ ਸਰਕਾਰਾਂ ਦੀਆਂ ਹੀ ਕੋਝੀਆਂ ਨੀਤੀਆਂ ਹਨ। ਕੁਝ ਦਿਨਾਂ ਤੋਂ ਦਾਸ ਥੋੜ੍ਹਾ ਢਿੱਲਾ ਮੱਠਾ ਰਿਹਾ ਹੈ, ਸੋ ਅੱਜ ਮਨ ਵਿੱਚ ਆਇਆ ਵੀ ਨਹੀਂ, ਗੜਗੱਜ ਸਿੰਘ ਜੀ, ਅੱਜ ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਹੋਣੀਆਂ ਚਾਹੀਦੀਆਂ ਹਨ।
ਬਾਕੀ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪ ਦਾ ਭਾਂਡਾ ਬਹੁਤ ਭਰਿਆ ਹੋਇਆ ਹੈ, ਕਿਤੇ ਨਾ ਕਿਤੇ ਤੇ ਫੁੱਟੇਗਾ ਗੁਰਮੁਖੋ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਕਿਉਂਕਿ ਝੰਡਾ ਸੱਚ ਦਾ ਹੀ ਝੂਲਦਾ ਹੈ, ਸੱਚ ਦਾ ਹੀ ਝੂਲਣਾ ਹੈ। ਆਖਰ ਪਾਪੀਆਂ ਦੇ ਪਾਪ ਜੋ ਹਨ, ਉਹ ਉਹਨਾਂ ਨੂੰ ਡੋਬ ਦੇਣਗੇ। ਸੋ ਦਾਸ ਦੀ ਬੇਨਤੀ ਪ੍ਰਵਾਨ ਕਰਨੀ, ਸਤਿਗੁਰੂ ਕਿਰਪਾ ਕਰਨ। ਭਾਈ ਬਲਕੌਰ ਸਿੰਘ ਜੀ ਨੂੰ, ਮੂਸੇ ਵਾਲਿਆਂ ਨੂੰ ਵੀ ਵਧਾਈਆਂ ਕਿ ਦੁਬਾਰਾ ਪੁੱਤਰ ਦੀ ਦਾਤ ਮਹਾਰਾਜ ਨੇ ਬਖਸ਼ ਕੇ ਉਹਨਾਂ ਦੇ ਖਾਲੀ ਭੰਡਾਰੇ ਨੂੰ ਭਰਿਆ ਹੈ। ਸੋ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਸਾਰਿਆਂ ਗੁਰਸਿੱਖਾਂ ਨੂੰ ਮਹਾਰਾਜ ਰਿਹਾਈਆਂ ਬਖਸ਼ੋ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੋ, ਸਰਕਾਰਾਂ ਨੂੰ ਮੱਤ ਸੁਮੱਤ ਬਖਸ਼ੋ, ਤਾਂ ਕਿ ਸਰਬੱਤ ਦਾ ਭਲਾ ਹੋ ਸਕੇ। ਦਾਸ ਦੀਆਂ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਸਾਹਿਬ ਕਿਰਪਾ ਕਰਨਗੇ। ਫਿਰ ਨਵੇਂ ਸਿਰੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਨਵੀਂ ਸ਼ੁਰੂਆਤ ਖਾਲਸੇ ਪੰਥ ਦੀ ਕਰਾਉਣਗੇ। ਇਸ ਟਾਈਮ ਸਾਰੇ ਬਿਖਰੇ ਹੋਏ ਹਨ, ਬਿਖੜਾ ਪੈਂਡਾ ਔਖੀ ਘਾਟੀ। ਇਹ ਸਮਾਂ ਸੱਚ ਦਾ ਜੋ ਹੈ, ਸੱਚ ਅੱਗੇ ਆਉਣ ਦਾ ਹੈ। ਫਿਲਹਾਲ ਝੂਠ ਦਾ ਪਸਾਰਾ ਵਧਿਆ ਹੋਇਆ ਹੈ। ਜਦੋਂ ਕਿਸੇ ਚੀਜ਼ ਦਾ ਅੰਤ ਹੁੰਦਾ ਹੈ ਤਾਂ ਉਹਦਾ ਭੰਡਾਰਾ ਵੀ ਵੱਧ ਜਾਂਦਾ ਹੈ। ਸੋ ਦੁਨਿਆਵੀ ਤੌਰ ਤੇ ਹੁਣ ਇਸ ਟਾਈਮ ਝੂਠ ਦਾ, ਕੂੜ ਦਾ ਪਸਾਰਾ ਬਹੁਤ ਜ਼ਿਆਦਾ ਹੈ। ਸੱਚ ਨੇ ਹੀ ਰਹਿਣਾ ਹੈ, ਕੂੜ ਤੇ ਖਤਮ ਹੋ ਜਾਣਾ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਬਸ ਸਾਰੇ ਸਿਮਰਨ ਕਰੋ, ਨਾਮ ਜਪੋ ਤੇ ਇਹੀ ਬੇਨਤੀ ਕਰੋ ਵੀ ਮਹਾਰਾਜ ਸੱਚ ਨੂੰ ਅੱਗੇ ਲਿਆਓ।